True News ਵੇਖਣ ਵਾਲੇ ਮੇਰੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇਹ ਜਾਣਕਾਰੀ ਏਅਰਪੋਰਟ ਦੇ ਮੁਤਲਕ, ਜਿਹੜੇ AmritsarAirport ਤੇ ਆਪਣੇ ਰਿਸ਼ਤੇਦਾਰ ਵੀਰ ਸੱਜਣ ਚੜਾਉਣ ਜਾਂਦੇ ਆ। ਮੇਰੀ ਵੀਡੀਓ ਤੋਂ ਬਾਅਦ ਵੀਡੀਓ ਚੱਲੂਗੀ, ਵੇਖਿਓ ਤੇ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ।
ਡ੍ਰੌਪ ਏਰੀਆ ਹੈ। ਜੇ ਤੁਸੀਂ ਗੱਡੀ ਲਾਉਣੀ ਹੈ, ਪਹਿਲੇ ਅੱਧੇ ਘੰਟੇ ਦੇ 20 ਰੁਪਏ ਹਨ ਕਾਰ ਦੇ। ਕੁਝ ਜਾਣਿਆਂ ਨੇ ਮੈਸੇਜ ਕੀਤੇ ਨੇ ਕਿ ਉਹ ਸਾਡੇ ਕੋਲ 60 ਰੁਪਏ ਲੈ 100 ਰੁਪਏ ਵੀ ਲਈ ਜਾਂਦੇ ਨੇ, ਭਾਵੇਂ ਉਹ 30 ਮਿੰਟ ਵੀ ਹੋਣ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। 31 ਮਿੰਟ ਤੋਂ ਲੈ ਕੇ 120 ਮਿੰਟ ਤੱਕ 55 ਰੁਪਏ। ਵੱਡੀ ਗੱਡੀ ਹੈ SUV type, 60 ਰੁਪਏ। 2 ਘੰਟੇ ਤੋਂ ਲੈ ਕੇ 7 ਘੰਟਿਆਂ ਤੱਕ। ਜਦੋਂ ਬਾਹਰ ਨਿਕਲਦੇ ਹੋ, ਖੱਬੇ ਹੱਥ ਛੋਟਾ ਜਿਹਾ ਬੋਰਡ ਲੱਗਾ ਹੈ, ਦੇਖਣ 'ਚ ਬੜੀ ਮੁਸ਼ਕਲ ਹੈ। ਪਰਚੀ ਉਹਨਾਂ ਕੋਲੋਂ ਆਉਣ ਦੀ ਵੀ ਲਵੋ ਤੇ ਬਾਹਰ ਦੀ ਵੀ ਲਵੋ, ਪਰਚੀਆਂ ਵਾਪਸ ਨਾ ਕਰੋ। ਇਹ ਫਾਸਟ ਟੈਗ ਵਿੱਚ ਵਿੱਚ ਚਲਾਉਂਦੇ ਨੇ, ਵਿੱਚ ਵਿੱਚ ਬੰਦ ਕਰ ਦਿੰਦੇ ਨੇ। 7 ਘੰਟੇ ਤੋਂ ਲੈ ਕੇ 24 ਘੰਟੇ ਤੱਕ ਹੋਵੇ ਤੇ 165 ਰੁਪਏ ਹਨ। ਕਈ ਲੋਕਾਂ ਨੇ ਦੱਸਿਆ ਹੈ ਕਿ 500 ਵੀ ਮੰਗਦੇ ਹਨ। ਜੇਕਰ 48 ਘੰਟੇ ਤੱਕ 2 ਦਿਨ ਗੱਡੀ ਲਾਉਣੀ ਹੈ ਤੇ ਡਬਲ ਕਰ ਦਿਓ, 330 ਰੁਪਏ। 24 ਤੋਂ 36 ਘੰਟੇ, 1 ਤੋਂ 1.5 ਦਿਨ ਤੱਕ, 36 ਘੰਟਿਆਂ ਤੱਕ 247 ਰੁਪਏ 50 ਪੈਸੇ। ਖੱਬੇ ਹੱਥ ਪਿਕ ਐਂਡ ਡ੍ਰੌਪ ਏਰੀਆ ਹੈ, ਉਹਦੇ ਕੋਈ ਚਾਰजेस ਨਹੀਂ ਹਨ। ਜਦੋਂ ਅੰਦਰ ਵੜਦੇ ਹੋ, ਤੁਹਾਨੂੰ ਕਹਿ ਦਿੰਦੇ 5 ਮਿੰਟ ਲਈ ਹੈ ਬਸ। ਤੁਸੀਂ ਪਿਕ ਕਰਨਾ ਹੈ ਜਾਂ ਡ੍ਰੌਪ ਕਰਨਾ ਹੈ ਤੇ ਬਾਹਰ ਨਿਕਲ ਆਣਾ ਹੈ। ਇਹ ਨਹੀਂ ਗੱਡੀ ਬਹਿ ਕੇ ਤੁਸੀਂ ਵੇਟ ਕਰਨ ਲੱਗ ਪਓ ਤੇ ਪਿੱਛੇ ਕੋਈ ਬਾਕੀ ਗੱਡੀਆਂ ਨੂੰ ਤੁਸੀਂ ਅੱਗੇ ਨਾ ਜਾਣ ਦੇਵੋ। ਤੁਸੀਂ ਨਹੀਂ, ਇਹ ਇੱਕ